ਦੋਸਤੋ, ਅਗਰ ਤੁਸੀਂ ਮੋਬਾਈਲ ਵਿੱਚ ਗੇਮ ਖੇਡਦੇ ਹੋ ਚਾਰਜਿੰਗ ਲਗਾ ਕੇ, ਕਿ ਤੁਹਾਡੇ ਲਈ ਵੀਡੀਓ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਪੰਜਾਬ ਦੇ ਹੀ ਇੱਕ ਜ਼ਿਲ੍ਹੇ ਦੇ ਵਿੱਚ, ਭਵਾਨੀਗੜ੍ਹ ਦੇ ਵਿੱਚ ਇੱਕ ਨੌਜਵਾਨ ਮੋਬਾਈਲ ਦੇ ਵਿੱਚ PUBG game ਖੇਡਦਾ ਪਿਆ ਸੀ, ਚਾਰਜਿੰਗ ਲਗਾਇਆ ਸੀ ਨਾਲ ਫੋਨ, ਲੇਕਿਨ ਅਚਾਨਕ ਫੋਨ ਦੇ ਵਿੱਚ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ ਕਿ ਦੇਖਦੇ ਹੀ ਦੇਖਦੇ ਮੋਬਾਈਲ ਫਟ ਗਿਆ ਤੇ ਮਸਾਂ ਹੀ ਨੌਜਵਾਨ ਨੇ ਭੱਜ ਕੇ ਬਚਾਈ ਆਪਣੀ ਜਾਨ। ਉਹ ਤੇ ਸਿਆਣਾ ਸੀ, ਆਪਣੀ ਜਾਨ ਬਚਾ ਲਈ ਉਸਨੇ, ਲੇਕਿਨ ਲੋਕਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਵੀਡੀਓ 'ਚ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਤੁਹਾਡੇ ਬੱਚੇ ਅਗਰ ਮੋਬਾਈਲ ਚਲਾਉਂਦੇ ਹੋ, ਤੁਸੀਂ ਉਹਨਾਂ ਨੂੰ ਆਹਰੇ ਲਾਉਣ ਲਈ, ਖੇਡਣ ਲਈ ਮੋਬਾਈਲ ਦਿੰਦੇ ਪਏ ਹੈਗੇ ਹੋ ਤੇ ਗੇਮਾਂ ਖੇਡਣ ਦੇ ਵਿੱਚ ਉਹਨਾਂ ਨੂੰ ਰੁਚੀ ਰੱਖਦੇ ਹੋ, ਤੇ ਜੇ ਕਿਤੇ ਬੱਚਾ ਮੋਬਾਈਲ ਚਲਾਉਂਦੇ ਚਲਾਉਂਦੇ ਨਾਲ ਚਾਰਜਿੰਗ ਲਗਾ ਰਿਹਾ ਫੋਨ ਨੂੰ, ਤੇ ਫਿਰ ਕਿਤੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕਾਂਡ ਨਾ ਹੋ ਜਾਵੇ, ਇਸ ਤਰ੍ਹਾਂ ਦਾ ਹਾਦਸਾ ਨਾ ਹੋ ਜਾਵੇ। ਇਹ ਵੀਡੀਓ ਬਿਲਕੁਲ ਤੁਹਾਨੂੰ ਦੇਖਣੀ ਜ਼ਰੂਰੀ ਚਾਹੀਦੀ ਹੈਗੀ ਤਾਂ ਕਿ ਤੁਹਾਡੇ ਵੀ ਬੱਚਿਆਂ ਨਾਲ ਕਿਤੇ ਇਸ ਤਰ੍ਹਾਂ ਦਾ ਹਾਦਸਾ ਨਾ ਹੋ ਜਾਵੇ। ਕੀ ਕਹਿ
ਕੀ ਘਟਨਾ ਹੋਈ ਸੀ ਜਿਹੜਾ ਮੋਬਾਈਲ ਫਟ ਜਾਂਦਾ ਹੈ, ਅੱਗ ਲੱਗ ਜਾਂਦੀ ਹੈ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਕੀ ਗੱਲਬਾਤ ਹੋਈ ਸੀ? ਤੁਹਾਡੇ ਨਾਲ ਹੋਈ ਸੀ ਉਹ?
ਹਾਂਜੀ, ਮੇਰੇ ਨਾਲ ਹੋਈ ਸੀ। ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ, ਮੈਂ ਭਵਾਨੀਗੜ੍ਹ ਦਾ ਰਹਿਣ ਵਾਲਾ ਜੀ।
ਜੀ।
ਮੇਰਾ ਫੋਨ ਜੋ ਜੀ ਇਹ ਬਲਾਸਟ ਹੋਇਆ ਜੀ, ਇਹ ਚਾਰਜਿੰਗ ਲਾਇਆ ਸੀ, ਮੈਂ ਗੇਮ ਖੇਡ ਰਿਹਾ ਸੀ ਫੋਨ ਨੂੰ ਚਾਰਜ ਲਾ ਕੇ ਜੀ।
ਠੀਕ ਹੈ, ਕਿਹੜੀ ਗੇਮ ਖੇਡ ਰਹੇ ਸੀ?
PUBG ਖੇਡ ਰਿਹਾ ਸੀ ਮੈਂ ਜੀ। ਤੇ PUBG game ਖੇਡਦਾ ਹੈ, ਅਚਾਨਕ ਹੀ ਮੇਰੇ ਫੋਨ ਦੇ ਵਿੱਚੋਂ ਚਿੰਗਾਰੇ ਨਿਕਲਣ ਲੱਗ ਗਏ ਜੀ। ਮੈਂ ਫੋਨ ਨੂੰ ਆਪਣੇ ਫੋਨ ਨੂੰ ਉੱਪਰ ਲੈ ਗਿਆ, ਚੁਬਾਰੇ ਜਾ ਕੇ ਮੈਂ ਸਿੱਟਤਾ, ਜਦ ਸਿੱਟਿਆ ਜਦ ਮੈਨੇ ਫੋਨ ਦੇ ਵਿੱਚ ਬਲਾਸਟ ਹੋ ਗਿਆ ਜੀ। ਮੈਂ ਮੇਰੇ ਬ੍ਰਦਰ ਨੂੰ ਮੈंने ਬੁਲਾਇਆ, ਮੈंने ਕਿ ਮੈਨੂੰ ਪਾਣੀ ਲੈ ਕੇ ਜਲਦੀ, ਫੋਨ ਬਲਾਸਟ ਹੋ ਗਿਆ। ਤਾਂ ਮੇਰੇ ਬ੍ਰਦਰ ਨੇ ਜਦੋਂ ਹੀ ਪਾਣੀ ਲੈ ਕੇ ਆਇਆ, ਮੈਂ ਅੱਗ ਬੁਝਾਈ ਤਾਂ ਉਹ ਦੇਖਿਆ ਜੀ ਮੈंने ਫੋਨ 'ਚ ਬਲਾਸਟ ਹੋ ਚੁੱਕਾ ਸੀ।
ਇਹ ਘਟਨਾ ਕਦੋਂ ਦੀ ਹੈ?
ਇਹ ਘਟਨਾ ਪਰਸੋਂ ਦੀ ਹੈ ਜੀ, ਮੈਂ ਪਰਸੋਂ ਮੈਂ ਵੀਡੀਓ ਬਣਾ ਕੇ ਮੈंने ਪਾਈ ਸੀ ਜੀ। ਤੇ ਹਾਂਜੀ, ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਜੀ, ਫੋਨ ਚਾਰਜ ਤੇ ਲਾ ਕੇ ਫੋਨ ਨਾ ਚਲਾਉਣ ਜੀ।
ਜੀ।
ਠੀਕ ਹੈ, ਨਾ ਗੇਮ ਖੇਡੀ ਜਾਵੇ ਜੀ। ਮੈਂ ਆਪਣੇ ਯਾਰ ਵੱਡਾ ਹਾਦਸਾ ਹੋ ਸਕਦਾ।
ਵੱਡਾ ਹਾਦਸਾ ਹੋ ਸਕਦਾ ਸੀ ਜੇਕਰ ਤੁਸੀਂ ਛੱਤ ਵੱਲ ਨੂੰ ਭੱਜਦੇ?
ਹਾਂਜੀ, ਵੱਡਾ ਹਾਦਸਾ ਹੋ ਸਕਦਾ ਸੀ, ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਘਰ ਦੇ ਵਿੱਚ ਹੁੰਦਾ ਹੀ ਸਮਾਨ, ਉਹਦਾ ਨੁਕਸਾਨ ਵੀ ਹੋ ਸਕਦਾ ਸੀ।
ਠੀਕ।
ਬਹੁਤ ਬਹੁਤ ਚਲੋ ਬਚ ਗਿਆ ਜੀ ਮੈਂ ਤਾਂ। ਮੈਨੂੰ ਹੁਣ ਵੀ ਮੇਰੇ ਮਨ 'ਚ ਡਰ ਬੈਠਾ ਜੀ, ਮੈਂ ਬਚਾ ਲਿਆ ਮੈਂ ਆਪਣੇ ਆਪ ਨੂੰ ਬਸ ਜੀ।
ਜੀ, ਠੀਕ।
ਹਾਂ ਜੀ।